ਅੱਗੇ ਜਦੋਂ ਆਪਾਂ ਛੋਟੇ ਹੁੰਦੇ ਸੀ ਨਾ, ਆਪਣੀਆਂ ਦਾਦੀਆਂ ਸੁਣਾਉਂਦੀਆਂ ਹੁੰਦੀਆਂ ਸੀ ਕਹਾਣੀਆਂ ਆਪਾਂ ਨੂੰ, ਹਨਾ, ਤੇ ਉਹ ਜਿਵੇਂ ਕਹਾਣੀ ਦੋ ਦੋ ਤਿੰਨ ਤਿੰਨ ਦਿਨ ਚੱਲਦੀ ਹੁੰਦੀ ਸੀਗੀ, ਤੇ ਅੱਧੀ ਕਹਾਣੀ ਸੁਣ ਕੇ ਵਾਕਈ ਤੁਸੀਂ ਰਾਜੇ ਦਾ ਮਹਿਲ ਕਿਵੇਂ ਦਾ ਹੋਊਗਾ ਉਹ ਕਲਪਨਾ ਕਰਦੇ ਸੀ, ਉਹਦੀ ਸ਼ਕਲ ਕਿਵੇਂ ਦੀ ਹੋਊਗੀ, ਮਤਲਬ ਇੱਕ ਉਹ ਜਿਵੇਂ ਆਪਾਂ ਕਹਿੰਦੇ ਹਾਂ ਕਿ ਪੂਰੀ ਫਿਲਮ ਆਪਣੇ ਦਿਮਾਗ 'ਚ ਆਪਾਂ ਬਣਾ ਲੈਂਦੇ ਸੀਗੇ।
ਹਾਂ ਭੈਣੇ। ਹਾਂਜੀ ਹਾਂਜੀ ਹਾਂਜੀ। ਹੂੰ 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 ਬਿਲਕੁਲ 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 ਬਿਲਕੁਲ।
ਤੇ ਪਹਿਲਾਂ ਮੈਨੂੰ ਲੱਗਦਾ ਸਾਨੂੰ ਬੋਲੀ 'ਚ ਜ਼ਿਆਦਾ ਸ਼ਬਦ ਵੀ ਤਾਂ ਹੀ ਪਤਾ ਹੁੰਦੇ ਸੀਗੇ ਵੀ ਅਸੀਂ ਇਹ ਸਾਰਾ ਕੁਛ ਬਾਤਾਂ ਕਹਾਣੀਆਂ 'ਚੋਂ ਸੁਣਦੇ ਸੀ।
ਹੂੰ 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 ਹੂੰ
ਜੇ ਮੈਂ ਤੁਹਾਨੂੰ ਦੱਸਿਆ ਨਾ, ਮੈਂ ਛੇ ਕੁ ਮਹੀਨੇ ਪਹਿਲਾਂ ਬਲਵੰਤ ਗਾਰਗੀ ਉਹਨਾਂ ਦੀ ਇੱਕ ਕਿਤਾਬ ਪੜ੍ਹੀ, ਮੈਨੂੰ ਉਹ 'ਚੋਂ ਸੌ ਸ਼ਬਦ ਇਹੋ ਜਿਹੇ ਸੀ ਜਿਹੜੇ ਮੈਨੂੰ ਪਤਾ ਨਹੀਂ ਸੀ ਵੀ ਉਹ ਚੀਜ਼ਾਂ ਕੀ ਨੇ, ਹੈ ਨਾ।
ਨਹੀਂ ਪਤਾ ਲੱਗਣਾ, ਸਹੀ ਹੈ।
ਤੇ ਉਦੋਂ ਸਾਨੂੰ ਜਿਹੜੇ ਸਾਡੇ ਦਾਦੇ ਦਾਦੀਆਂ, ਨਾਨੇ ਨਾਨੀਆਂ ਜਿਹੜੇ ਸ਼ਬਦ ਸੁਣਦੇ ਸੀ, ਹੁਣ ਸਾਡੀ ਬੋਲੀ 'ਚ ਮੈਨੂੰ ਲੱਗਦਾ ਬਹੁਤ ਲਿਮਟਿਡ ਜਿਹੇ ਸ਼ਬਦ ਰਹਿ ਗਏ, ਤੇ ਇਹਦੇ 'ਚ ਵੀ ਉਹੋ ਜਿਹੇ ਕਿੰਨੇ ਸ਼ਬਦ ਨੇ ਨਾ।
ਲਿਮਟਿਡ ਸ਼ਬਦ, ਬਿਲਕੁਲ।
ਜਿਵੇਂ ਆਹ ਸਲੇਡਾ ਤੁਸੀਂ ਕਿਹਾ, ਇੱਕ ਕੁੜੀ ਨੇ ਥੋੜ੍ਹੇ ਦਿਨ ਪਹਿਲਾਂ ਲਿਖਿਆ ਹੋਇਆ ਸੀ, ਕਹਿੰਦੇ ਵੀ ਤੁਸੀਂ ਵੀ ਬਚਪਨ 'ਚ ਡਰਦੇ ਹੁੰਦੇ ਸੀ ਵੀ ਕਹਿੰਦੇ ਸਲੇਡਾ ਕਿਤੇ ਵੀ ਆ ਜਾਂਦਾ, ਕਿਹੋ ਜਿਹਾ ਵੀ ਰੂਪ ਹੁੰਦਾ ਨਾ, ਕਿ ਕਿੰਨਾ ਡਰਦੇ ਸੀ ਆਪਾਂ।
ਹਾਂ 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 ਬਿਲਕੁਲ। ਸਲੇਡੇ ਦੀ ਨਾ ਇੱਕ ਸਲੇਡੇ ਦੀ ਇੱਕ ਕਹਾਣੀ ਆ, ਮਤਲਬ ਸਲੇਡਾ ਮਾਲਵੇ ਵਾਲੇ ਇਲਾਕੇ 'ਚ ਵੀ, ਹੁਣ ਤਾਂ ਆਪਾਂ ਇੱਥੇ ਬੈਠੇ ਹਾਂ ਮਾਲਵੇ, ਉੱਥੇ ਵੀ ਦੱਸਦੇ ਵੀ ਸਲੇਡਾ ਇੰਨਾ ਆਉਂਦਾ।
ਟਿੱਬਿਆਂ 'ਚ ਕਹਿੰਦੇ ਹੁੰਦੇ ਸੀ ਜ਼ਿਆਦਾ।
ਚੱਲ ਇਹਦੀ ਮੈਂ ਕਹਾਣੀ ਬਾਅਦ 'ਚ ਸੁਣਾਉਣਾ, ਪਹਿਲਾਂ ਤੁਸੀਂ ਇੱਕ ਫਿਲਮ ਦਾ ਕਿਹਾ ਮੈਨੂੰ, ਹਨਾ।
ਹੂੰ
ਜਦੋਂ ਇੱਕ ਭੈਣੇ ਕਹਾਣੀ ਦੀ ਫਿਲਮ ਬਣ ਜਾਂਦੀ ਹੈ ਨਾ, ਉਹਦੇ 'ਚ ਬਹੁਤ ਚੀਜ਼ਾਂ ਖਤਮ ਹੋ ਜਾਂਦੀਆਂ, ਹਨਾ।
ਹੂੰ
ਬਾਈ ਜਗਦੀਪ ਵੀ ਇੱਕ ਦਿਨ ਗੱਲ ਕਰਦਾ ਸੀਗਾ ਵੀ ਸਾਖੀ ਦਾ, ਸਾਖੀ ਵੱਡੀ ਚੀਜ਼ ਹੁੰਦੀ ਹੈ ਫਿਲਮ ਨਾਲੋਂ, ਕਿਸੇ ਨਾਲੋਂ ਵੀ ਸਾਖੀ ਵੱਡੀ ਆ, ਬਾਤ ਵੱਡੀ ਚੀਜ਼ ਆ, ਕਹਾਣੀ ਵੱਡੀ ਚੀਜ਼ ਆ।
ਹੂੰ ਬਿਲਕੁਲ। ਹੂੰ ਹੂੰ
ਜਦੋਂ ਕਿਸੇ ਬੱਚੇ ਨੂੰ ਜਾਂ ਆਪਾਂ ਵੀ ਫਿਲਮ ਦੇਖਦੇ ਆ ਤਾਂ ਆਪਣੇ ਆਪਣੇ ਕੋਲੇ ਜਿਹੜੇ ਉਹਦੇ ਪਾਤਰ ਹੋਣਗੇ, ਜਿਹੜੇ ਕਰੈਕਟਰ ਹੋਣਗੇ, ਉਹ ਬਸ ਉਹੀ ਬਹਿ ਗਏ ਦਿਮਾਗ ਦੇ ਵਿੱਚ, ਹੈਨਾ।
ਹੂੰ
ਜਦੋਂ ਮੈਂ ਕੋਈ ਫਿਲਮ ਦੇਖਾਂਗਾ, ਮਿਸਟਰ ਇੰਡੀਆ ਫਿਲਮ ਦੇਖਾਂਗਾ, ਤਾਂ ਮਗੈਂਬੋ ਮੈਨੂੰ ਉਹੀ ਅਮਰੀਸ਼ ਪੁਰੀ ਬਣ ਗਿਆ।
<laughs> ਯਾਦ ਆਊਗਾ, ਬਿਲਕੁਲ।
ਪਰ ਜੇ ਇਹੀ ਕਹਾਣੀ ਮੈਂ ਸੁਣਾਉਂਦਾ ਕਿਸੇ ਬੱਚੇ ਨੂੰ ਵੀ ਇੱਕ ਭਾਈ ਬੰਦਾ ਸੀ ਜਿਹਨੂੰ ਘੜੀ ਲੱਭ ਗਈ ਗਾਇਬ ਹੋਣ ਵਾਲੀ, ਉਹਨੇ ਆਪਦਾ ਬੰਦਾ ਉਹੀ ਬਣਾਉਣਾ ਸੀ।
ਹੂੰ ਆਪ ਹੀ ਬਣਾਉਣਾ ਸੀ, ਤੁਹਾਡੇ ਮਨ 'ਚ ਉਹਦੀ ਵੱਖਰੀ ਤਸਵੀਰ ਹੋਣੀ ਸੀ, ਮੇਰੇ 'ਚ ਵੱਖਰੀ।
ਸਿਰਜਣਾ ਆਪਣੀ ਵੱਖਰੀ ਹੋਣੀ, ਹੋ ਸਕਦਾ ਉਹ ਆਪਦੇ ਆਪ ਨੂੰ ਰੱਖੇ, ਹੈਨਾ।
ਹੂੰ
ਤੇ ਜਦੋਂ ਮੈਂ ਆਖਾਂ ਵੀ ਇੱਕ ਮਗੈਂਬੋ ਨਾਂ ਦਾ ਮਤਲਬ ਖਲਨਾਇਕ ਬੰਦਾ, ਗੁੰਡਾ ਬੰਦਾ, ਤਾਂ ਉਹ ਆਪਣੇ ਆਪ ਦਾ ਆਪਣਾ ਸਿਰਜੂ ਇੱਕ ਬੰਦਾ।
ਹੂੰ ਹੂੰ
ਤਾਂ ਜਿਹੜੀ ਸਾਖੀ ਆ, ਜਿਹੜੀ ਬਾਤ ਆ, ਇਹਦੀ ਜਿਹੜੀ ਸਿਰਜਣਾ ਦੀ ਸਿਰਜਣਾ ਦੀ ਥਾਂ ਗੀ, ਉਹ ਬਹੁਤ ਜ਼ਿਆਦੇ ਆ।
ਹੂੰ ਹੂੰ
ਉਹ ਮਨਾਂ ਦੇ ਵਿੱਚ ਬਹੁਤ ਜ਼ਿਆਦੇ ਦੂਰ ਤੱਕ ਜਾਂਦੀਆਂ, ਬੱਚੇ ਦੇ ਵੀ ਆਪਣੇ ਵੀ।
ਹੂੰ ਹੂੰ
ਤਾਂ ਇਹ ਸਵਾਲ ਬਹੁਤ ਉੱਠਦਾ ਵੀ ਫਿਲਮ ਫਿਲਮ ਠੀਕ ਹੁੰਦੀ ਆ ਜਾਂ ਕਹਾਣੀ ਠੀਕ ਹੁੰਦੀ ਆ, ਮਤਲਬ ਇੱਕ ਕਿਤਾਬ ਠੀਕ ਹੈ ਜਾਂ ਫਿਲਮ ਠੀਕ ਆ।
ਹੂੰ ਹੂੰ
ਇੱਕ ਕਿਤਾਬ ਤੇ ਜਦੋਂ ਫਿਲਮ ਬਣ ਜਾਂਦੀ ਆ ਤਾਂ ਬਹੁਤ ਚੀਜ਼ਾਂ ਉਹਦੇ ਚੋਂ, ਹਾਂ, ਜਦੋਂ ਪਿੰਜਰ ਨਾਵਲ ਤੁਸੀਂ ਪੜ੍ਹੋਗੇ ਅੰਮ੍ਰਿਤਾ ਪ੍ਰੀਤਮ ਦਾ, ਤਾਂ ਤੁਹਾਨੂੰ ਤੁਸੀਂ ਬਹੁਤ ਚੀਜ਼ਾਂ ਆਪ ਸਿਰਜੋਗੇ, ਹਨਾ।
ਉਹ ਉਹ ਇੱਕੋ ਜਗ੍ਹਾ ਬੱਝ ਜਾਂਦੀਆਂ ਨੇ। ਹੂੰ ਹੂੰ
ਤੇ ਜਦੋਂ ਤੁਸੀਂ ਪਿੰਜਰ ਨਾਵਲ ਦੇ ਫਿਲਮ ਦੇਖ ਲਈ, ਜਦੋਂ ਮਨਮੋਹਨ ਬਾਜਪਾਈ ਸ਼ਾਇਦ ਉਹਦਾ ਨਾਂ, ਉਹ ਹਾਂ ਉਹਦੇ ਤੇ ਬਣੀ ਆ, ਹਨਾ, ਤਾਂ ਉਹ ਉਹਨੇ ਉਹ ਮੇਨ ਐਕਟਰ ਆ ਉਹਦੇ ਦੇ ਵਿੱਚ, ਤਾਂ ਤੁਸੀਂ ਉਹ ਬਸ ਸੀਮਤ ਰਹਿ ਜੂਗਾ ਚੀਜ਼ਾਂ, ਤੁਹਾਨੂੰ ਬਹੁਤ ਚੀਜ਼ਾਂ ਨਹੀਂ ਦਿਖਣੀਆਂ।
ਫਿਲਮ ਦੇਖ ਲਈ। <chuckles> ਹਾਂ, ਮਨੋਜ ਬਾਜਪਾਈ। ਹੂੰ ਹਾਂ, ਸਹੀ।
ਤਿੰਨ ਘੰਟੇ ਦੇ ਵਿੱਚ ਉਹ ਕਿੰਨਾ ਕੁਝ ਦਿਖਾ ਦੇਣਗੇ, ਹਨਾ। ਪਰ ਜੇ ਤੁਸੀਂ ਇੱਕ ਪੈਰਾ ਪੜ੍ਹੋਗੇ ਤਾਂ ਤੁਹਾਡਾ ਮਨ ਵਿਸ਼ਾਲ ਜਾਊਗਾ, ਬਹੁਤ ਕੁਝ ਸਿਰਜੋਗੇ, ਆਪਣੇ ਰੰਗ ਸਿਰਜੋਗੇ।
ਹੂੰ ਹੂੰ ਬਿਲਕੁਲ।
ਤਾਂ ਇਹੀ ਇਹ ਵੱਖਰਾ ਕਰਦੀ ਇੱਕ ਫਿਲਮ ਨਾਲੋਂ ਤੇ ਇੱਕ ਬਾਤ ਨੂੰ।
ਹੂੰ ਮੈਂ ਨਾ ਇੱਕ ਕਹਾਣੀ ਲਿਖੀ ਸੀ, ਵੀਰਾਂ ਉਸ ਕਹਾਣੀ ਦਾ ਨਾਂ ਸੀਗਾ।
ਸਾਖੀ ਬਾਤ ਵੱਡੀ ਆ। ਅੱਛਾ।
ਤੇ ਅਸੀਂ ਅੱਜ ਕੱਲ੍ਹ ਨਾ ਗੱਲ ਕਰਦੇ ਹੁੰਦੇ ਹਾਂ ਵੀ ਉਹਦੇ ਤੇ ਫਿਲਮ ਬਣਾਈਏ, ਫਿਲਮ ਬਣਾਈਏ।
ਹਾਂਜੀ।
ਤਾਂ ਉਹਦੇ ਲਈ ਜਦੋਂ ਵੀ ਕੋਈ ਕਰੈਕਟਰ ਦੱਸਦਾ ਨਾ ਵੀ ਉਸ ਕੁੜੀ ਨੂੰ ਲੈ ਸਕਦੇ ਹਾਂ, ਮੈਂ ਕਿਉਂਕਿ ਮੈਂ ਉਹਨੂੰ ਲਿਖਿਆ ਹੋਇਆ, ਮੇਰੇ ਮਨ 'ਚ ਉਹਦੀ ਇਮੈਜੀਨੇਸ਼ਨ ਆ, ਮੈਂ ਕਹਿੰਦੀ ਨਹੀਂ ਉਹ ਕਰੈਕਟਰ ਉਸ ਕੁੜੀ ਵਰਗਾ ਨਹੀਂ ਹੈਗਾ।
ਹੂੰ
ਮਤਲਬ ਤੁਸੀਂ ਅਸਲ 'ਚ ਉਹਦਾ ਸਕੈਚ ਨਹੀਂ ਬਣਾ ਸਕਦੇ, ਪਰ ਜਦੋਂ ਹਾਂ।
ਨਹੀਂ ਬਣਾ ਸਕਦੇ ਭੈਣੇ। ਜਦੋਂ ਤੁਸੀਂ ਨਾਮ ਵੀ ਲੈਂਦੇ, ਹੁਣ ਵੀਰਾ ਨਾਮ ਲੈਤਾ ਤੁਸੀਂ, ਮੇਰੇ ਤਾਏ ਦੀ ਕੁੜੀ ਦਾ ਨਾਮ ਵੀਰਾ ਹਨਾ, ਵੀਰਪਾਲ ਨੂੰ ਵੀ ਵੀਰਾ ਕਹਿੰਦੇ ਆ, ਤਾਂ ਕਿੰਨੇ ਕਰੈਕਟਰ ਆ ਗਏ ਚੇਤੇ 'ਚ ਹਨਾ।
ਹੂੰ। ਹਾਂ। ਬਿਲਕੁਲ। ਹਾਂ।
ਤਾਂ ਜਦੋਂ ਆਪਾਂ ਇੱਕ ਵੀਰਾਂ ਨੂੰ ਇੱਕ ਦਿਖਾਤਾ, ਆਪਣੇ ਉਧਰ ਬਹੁਤ ਨਾਮ ਨੇ ਭੈਣੇ, ਮਾਲਵੇ ਵਾਲੇ ਪਾਸੇ ਤਾਂ ਬਹੁਤ, ਸਾਡੇ ਉਧਰ ਬਹੁਤ ਵੀਰਾਂ ਨਾਮ ਰੱਖੇ ਹੋਏ ਕੁੜੀਆਂ।
ਹਾਂ। ਹਾਂਜੀ।
ਤਾਂ ਮਤਲਬ ਕਰੈਕਟਰ ਜਿਹੜਾ ਇੱਕ ਦ੍ਰਿਸ਼ ਦਿੰਦੀ ਆ ਨਾ ਉਹ ਚੀਜ਼, ਉਹ ਬਾਤ ਹੀ ਆ।
ਹਾਂ।
ਤੇ ਇਸ ਲਈ ਹੀ ਆਪਾਂ ਬਾਤਾਂ ਦੇ ਅੱਜ ਗੱਲ ਕਰਨੀ।
ਹਾਂ।